ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਹੋਰ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਜ਼ਰੂਰ ਵੀਡੀਓ ਦੇਖਿਆ ਕਰੋ। ਵੀਡੀਓ ਦੇਖਣ ਨਾਲ ਫਿਰ ਗਾਹਾਂ ਦੀ ਗਾਹਾਂ ਬੰਦੇ ਨੂੰ ਉਤਸ਼ਾਹ ਪੈਦਾ ਹੁੰਦਾ ਹੈ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਇਹ ਤਿੰਨ ਜਾੜ ਸੂਟ ਆ, ਤਿੰਨ ਜਾੜ ਆ ਇਹ ਕਿ ਬਾਹਰ ਦੇ ਮੁਲਕਾਂ 'ਚ ਜਾੜ ਚੱਲਦੇ ਆ। ਇਹ ਹੈਗਾ ਇਹ ਡਬਲ ਪਨੇ ਦਾ। ਤੇ ਹੁਣ ਆਪਾਂ ਇਹਨੂੰ ਪੂਰਾ ਸੂਟ ਕਟਾਈ ਦੂਜੇ ਦੱਸਣੀ ਆਪਾਂ ਕੱਪੜਾ ਕਿੱਦਾਂ ਲਾਉਣਾ ਆ, ਵਿੱਚੇ ਜੈਂਪਰ ਦਾ, ਵਿੱਚੇ ਸਲਵਾਰ ਦਾ ਤੇ ਵਿੱਚੇ ਬਾਂਹ, ਤੇ ਆਪਾਂ ਕਿੱਦਾਂ ਕੱਪੜਾ ਫਿਰ ਕਿੱਦਾਂ ਮਿਣ ਕੇ ਆਪਾਂ ਤਿੰਨ ਜਾੜ ਦੇ ਵਿੱਚੋਂ ਲਾ ਸਕਦੇ ਆ, ਹਨਾ। ਤੇ ਕਿਉਂ ਇੰਡੀਆ ਤਾਂ 5 ਮੀਟਰ ਲੱਗ ਜਾਂਦਾ ਆ ਸੂਟ ਨੂੰ। ਤੇ ਹੁਣ ਆਪਾਂ ਤੁਹਾਨੂੰ ਉਹ ਦੱਸਦੇ ਆ ਤੇ ਕਿੰਨਾ ਆਪਾਂ ਕਿੱਦਾਂ ਕਿੱਦਾਂ ਲਾਉਣਾ। ਜਿਹੜੀ ਆਪਾਂ ਜੈਂਪਰ ਦੀ ਲੰਬਾਈ ਆ ਉਹ ਆਪਣੇ 39 ਤਿਆਰ ਆ ਤੇ ਆਪਾਂ 42 ਰੱਖਾਂਗੇ। 39 ਜੈਂਪਰ ਦੀ ਲੰਬਾਈ ਤਿਆਰ ਆ। ਆ ਵੀ ਸੂਟ ਸੀਤਾ ਹੈ ਤਾਂ ਮੈਂ ਹੀ ਆ, ਪਰ ਜਦ ਵੀਡੀਓ ਨਹੀਂ ਸੀ ਬਣਾਈਆਂ ਹੈਗੀਆਂ, ਫੇਰ ਬਾਅਦ ਵਿੱਚ ਮੈਂ ਬਣਾਉਣ ਲੱਗੀ ਆ ਵੀਡੀਓ। 39 ਤਿਆਰ ਆ। ਤੇ ਹੁਣ ਆਪਾਂ ਇਹਨਾਂ ਦਾ ਕੱਪੜਾ ਹੀ ਲਾਉਣਾ ਆ, ਬਾਕੀ ਕਟਾਈ ਆਪਾਂ ਕੱਲੀ ਕੱਲੀ ਦੱਸਾਂਗੇ ਸਾਰੀ। ਕਿਉਂ ਕੱਪੜਾ ਲਾਉਣ ਤੇ ਤੁਹਾਨੂੰ ਆਪਾਂ ਦੱਸਣਾ ਵੀ ਜਿੱਦਾਂ ਤੁਸੀਂ ਤਿੰਨ ਜਾੜ ਦਾ ਕੱਪੜਾ ਆ, ਤਕਰੀਬਨ ਇਹ ਇੰਡੀਆ 2.75 ਮੀਟਰ ਬਣਦਾ ਆ ਤੇ 21 ਘੇਰ ਆ ਤਿਆਰ। ਤੇ ਆਪਾਂ ਇਹਨੂੰ ਪਾਈਪਿੰਗ ਵੀ ਲਾਉਣੀ ਆ। ਤੇ ਹੁਣ ਆਪਾਂ ਦੱਸਦੇ ਆ ਵੀ ਸਲਵਾਰ ਹੈਗੀ ਆ, ਸਲਵਾਰ 39 ਆ, ਸਲਵਾਰ ਵੀ 39 ਤਿਆਰ ਆ ਤੇ ਜੈਂਪਰ ਵੀ 39 ਤਿਆਰ ਆ। ਤੇ ਇੱਕ ਵਾਰ ਮੈਂ ਤੁਹਾਡੇ ਸਾਹਮਣੇ ਮਿਣ ਵੀ ਲੈਣੀ ਆ, ਹਨਾ। ਆ ਵੀ ਨਾਪ ਲੈਣੇ ਆਪਾਂ। ਸੌਰੀ, ਸਲਵਾਰ ਹੈਗੀ 35 ਤਿਆਰ ਸਾਰੀ ਤੇ ਆਪਾਂ ਇੰਨੀ ਸਲਵਾਰ ਰੱਖਣੀ ਆ ਤੇ 39 ਰੱਖਣਾ ਜੈਂਪਰ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਪਏ ਕੱਪੜਾ ਕਿੱਦਾਂ ਇਹਦਾ ਲਾਉਣਾ ਆ, ਕਿ ਬਾਕੀ ਆਪਾਂ ਕਟਾਈ ਸਾਰੀ ਕੱਲੀ ਕੱਲੀ ਪਾਉਣੀ। ਆਪਾਂ ਸਿਰਫ ਸੂਟ ਦਾ ਕੱਪੜਾ ਮੇਜਰਮੈਂਟ ਹੀ ਲਾਉਣਾ ਪਈ ਕਿੱਥੋਂ ਆਪਾਂ ਕਿੱਦਾਂ ਕੱਢ ਸਕਦੇ, ਕਿੱਥੋਂ ਆਪਾਂ ਬਾਂਹ ਕੱਢ ਸਕਦੇ, ਕਿੱਥੋਂ ਆਪਾਂ ਸਲਵਾਰ ਦੇ ਪੱਲੇ ਲੈਣੇ ਆ। ਤੇ ਆਹ ਆਪਾਂ ਕੋਲ ਡਬਲ ਘੇਰ ਆ, ਡਬਲ ਪਨੇ ਦਾ ਕਰਕੇ। ਤੇ ਹੁਣ ਆਪਾਂ ਇਹਨੂੰ ਜਿਹੜਾ ਇਹਦੇ ਪਾਸੇ ਜੋ ਕੱਪੜਾ ਨਿਕਲਣਾ ਆਪਣਾ, ਇਹਦੇ ਚੋਂ ਕੱਪੜਾ ਨਿਕਲਣਾ, ਜੈਂਪਰ ਦੇ ਘੇਰ ਚੋਂ ਕੱਪੜਾ ਨਿਕਲਣਾ, ਉਹ ਆਪਾਂ ਬੈਲਟ ਵਿੱਚ ਲੈਣਾ। ਉਹ ਆਪਾਂ ਲੈਣਾ ਬੈਲਟ ਵਿੱਚ। ਘੇਰ 21 ਘੇਰ ਤਿਆਰ ਆ ਤੇ ਆਪਾਂ 25 ਲੈ ਲੈਣਾ। ਆਹ ਪੂਰਾ 25 ਹੋ ਗਿਆ।
ਤੇ ਹੁਣ ਆਪਾਂ ਇਹਦੀ ਲੰਬਾਈ, ਕਿਉਂ ਆਹ ਕੱਪੜਾ ਆਪਣਾ ਕੱਢਣਾ ਆ, ਆਪਾਂ ਲੰਬਾਈ ਇੱਦਾਂ ਡਬਲ 'ਚ ਆ ਜਾਣੀ ਆ, ਇੱਦਾਂ ਅਲੱਤ ਕੇ ਆਹ ਕੱਪੜਾ ਆਪਾਂ ਕੱਢ ਦੇਣਾ ਆ। ਲੰਬਾਈ 39 ਤਿਆਰ ਆ। ਆਪਾਂ ਲਵਾਂਗੇ 42 ਲੰਬਾਈ ਲੈਣੀ ਆਪਾਂ, ਤਾਂ ਜਾ ਕੇ ਫਿਰ ਆਪਣੀ ਵਿੱਚੋਂ ਕਾਣ ਕੂਣ ਵੀ ਨਿਕਲਣੀ। 42 ਲੰਬਾਈ 43 ਕਰ ਦੇਣੀ ਆਪਾਂ, ਆ ਇੰਨੀ ਲੰਬਾਈ ਆਪਣੀ। ਬਾਕੀ ਕੱਪੜੇ ਤੇ ਵੀ ਡਿਪੈਂਡ ਹੁੰਦਾ, ਕੱਪੜਾ ਇਹ ਵੱਧਦਾ ਹੈ, ਰਬੜ ਜਿਹੀ ਆ। ਇੱਕ ਵਾਰੀ ਫੇਰ ਮਿਣ ਲੈਂਦੇ ਆ। 39 ਤਿਆਰ ਆ ਜੈਂਪਰ ਦੀ ਲੰਬਾਈ ਤੇ ਆਪਾਂ 41 ਲੈਣੀ ਆ, ਕਿਉਂ 1 ਇੰਚ ਆਪਣਾ ਉੱਤੇ ਚੱਲ ਜਾਣੀ ਆ ਕਾਟ ਤੇ 2 ਇੰਚ ਦਾ ਫਿਰ ਆਪਣਾ ਫੱਟਾ ਫੁੱਟ ਜਾਣਾ, ਭੰਨ ਦੇਣਾ ਆਪਾਂ, ਤਾਂ ਇਸ ਕਰਕੇ ਆਪਾਂ 41 ਲੈਣੀ ਆ। ਆਹ ਦੇਖੋ, ਇਹ ਕੱਪੜਾ ਥੋੜਾ ਜਿਹਾ ਵੱਧਦਾ ਆ, ਤਾਂ ਇਸ ਕਰਕੇ ਆ ਇੱਥੇ ਆਇਆ 39। ਇਹਨੂੰ ਹੁਣ ਆਪਾਂ ਏਦਾਂ ਹੀ ਕੱਢ ਲੈਣਾ, ਆਹ ਏਦਾਂ ਹੀ ਕੱਢ ਦੇਣਾ ਆ। ਇੱਥੇ ਜੇ ਟੱਕ ਕੱਟ ਲਾ ਦੇਣਾ ਆਪਾਂ ਮਾੜਾ ਜਿਹਾ। ਆਹ ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਹੁਣ ਆਪਾਂ ਇਹਦਾ ਘੇਰ 25 ਰੱਖ ਕੇ ਬਾਕੀ ਦਾ ਇਹਦਾ ਆਪਾਂ ਕੱਟ ਦੇਣਾ, ਬਾਕੀ ਆਪਾਂ ਲਾ ਲੈਣਾ ਆ ਕੱਪੜਾ। ਕਿ ਜਿਹੜਾ ਇਹ ਡਬਲ ਪੰਨੇ 'ਚ ਬਣਦਾ ਹੁੰਦਾ, ਇਹ ਇੱਦਾਂ ਬਣਦਾ ਹੁੰਦਾ ਆ। ਅੱਗੇ ਵੀ ਮੈਂ 3-4 ਸੂਟ ਬਣਾਏ ਆ ਤੇ ਇਸ ਹਿਸਾਬ ਨਾਲ ਬਣਾਏ ਆ। ਫਿਰ ਹੁਣ ਆਪਾਂ 25 ਘੇਰ ਲੈ ਲਏ, 21 ਤਿਆਰ ਹੈ ਆਪਣਾ। ਜੋ ਕੱਪੜਾ ਇਹ ਹੈਗਾ ਰਬੜ 'ਚ, ਇੱਕ ਵਾਰੀ ਦੁਬਾਰਾ ਦੁਬਾਰਾ ਆਪਾਂ ਨੂੰ ਮਿਣਨਾ ਪੈਣਾ ਹੈ, ਤਾਂ ਜਾ ਕੇ ਇਹ ਹੋਣਾ ਆ ਘੱਟ ਵੱਧ। ਜੇ ਤਾਂ ਇੱਦਾਂ ਫੜ ਜਵੇ ਤਾਂ ਵਧੀਆ ਆ। ਨੋ, ਕੋਈ ਨਹੀਂ, ਚਲੋ ਇੱਦਾਂ ਰੱਖਦੇ ਆਪਾਂ।
ਆਹ ਕੱਪੜਾ ਆਪਾਂ ਦੇਖ ਲੈਣਾ, ਮਿਣ ਲੈਣਾ। ਇਹ ਹੈਗਾ ਆ 11, 11 ਹੀ ਆਪਾਂ ਇੱਥੋਂ ਰੱਖ ਲੈਣਾ। ਇੱਥੇ ਆਉਣਾ। ਹੁਣ ਆਪਾਂ ਇਹਨੂੰ ਇੱਧਰ ਵਿਛਾਉਣੇ ਆ, ਕਿਉਂ ਕੱਪੜਾ ਫਟਿਆ ਨਹੀਂ ਹੈਗਾ। ਕੱਪੜਾ ਜਿੱਦਾਂ ਉਹ ਦੂਜਾ ਨਹੀਂ ਹੁੰਦਾ ਹੈਗਾ, ਚੀੜਾ ਜਿਹਾ ਬਹੁਤ ਹੈ, ਉਹ ਚੀਜ਼ ਆ। ਆਹ ਦੇਖੋ, ਕਾਣ ਆ ਕੱਪੜੇ 'ਚ ਬਹੁਤ, ਹਨਾ। ਵਾਹਿਗੁਰੂ ਸਤ। ਹੈਗਾ ਪੂਰਾ ਹੀ ਆ ਕੱਪੜਾ, ਵਿੱਚ ਨੂੰ ਮੁੜ ਜਿਹਾ ਗਿਆ। ਹੁਣ ਆਪਾਂ ਨੂੰ ਦੁਬਾਰਾ ਕਰਨਾ ਪੈਣਾ।
ਤੇ ਆਹ ਆਪਣਾ ਆਪਾਂ ਪਹਿਲਾਂ ਜੈਂਪਰ ਦਾ ਕੱਪੜਾ ਲਾ ਲਈਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹਦੇ ਵਿੱਚੋਂ ਆਹ ਜਿਹੜਾ ਵਾਧੂ ਕੱਪੜਾ ਆ, ਇਹ ਆਪਣੀ ਬੈਲਟ ਬਣ ਜਾਣੀ ਆ। ਇਹ 2 ਇੰਚ ਦਾ ਜੋੜ ਪੈਣਾ, ਉਹ ਆਪਾਂ ਗੱਭੇ ਜਿੱਥੇ ਚਿੜੀ ਭੰਨੀ ਦੀ ਹੈ ਨਾ, ਜਿਹੜੀ ਆਪਾਂ ਗੱਭੇ ਚਿੜੀ ਭੰਨਣੀ ਆ, ਉੱਥੇ ਜੋੜ ਪੈਣਾ, 2 ਇੰਚ ਦਾ ਪੈਣਾ ਜੋੜ। ਕਿਉਂ ਆਪਾਂ 46 ਰੱਖਣਾ ਆ, ਇਹ 42 ਹੋਣਾ, 4 ਇੰਚ ਦਾ ਜੋੜ ਆਪਣਾ ਪੈਣਾ। ਤੇ ਹੁਣ ਰਹਿ ਗਿਆ ਆਪਣੀ ਸਲਵਾਰ ਦਾ ਕੱਪੜਾ ਆਪਾਂ ਕਿੱਦਾਂ ਲਾਉਣਾ। ਕਿਉਂ ਘੇਰ ਬੜਾ ਆ, ਡਬਲ ਪਨਾ ਆ ਹਨਾ, ਡਬਲ ਪਨੇ ਦਾ ਕਰਕੇ ਆਪਾਂ ਹੁਣ ਇਹਨੂੰ ਆਹ ਕਰ ਲਿਆ, ਉਹਦੇ ਚੋਂ ਆਪਣੀ ਬੈਲਟ ਨਿਕਲ ਆਣੀ ਆ ਤੇ ਇਹਦੇ ਆਪਾਂ ਵਿੱਚੋਂ ਪੱਲੇ ਲੈਣੇ ਆ। ਹੁਣ ਉਹਨਾਂ ਪੱਲਿਆਂ ਨੂੰ ਫਿਰ ਆਪਾਂ ਕੱਟ, ਜਾਂ ਤੁਸੀਂ ਸੀਨ ਪਾਉਣੀ ਸੀਨ ਪਾ ਲਓ, ਨਹੀਂ ਸੀਨ ਪਾਉਣੀ ਤੁਸੀਂ, ਉਹ ਤੁਹਾਡੀ ਖੁਸ਼ੀ ਆ। ਇੱਕ ਕੱਪੜਾ ਮੁੜਦਾ ਬਹੁਤ ਆ। ਆਹ ਹੋ ਰਿਹਾ ਆਪਣੀ ਬਾਂਹ ਆ ਜਾਣੀ ਆ।
ਆਹ ਦੇਖੋ, ਆਹ ਆ ਗਿਆ ਹਨਾ। ਆਪਾਂ ਉੱਥੋਂ ਪੱਲੇ ਲੈ ਲੈਣੇ ਏਦਾਂ, ਧੁਰ ਨੂੰ ਕੱਟ ਦੇਣੇ ਦੋਨੇ ਪੱਲੇ। ਆਹ ਆਪਣੇ ਪੱਲੇ ਹੋ ਗਏ 12 ਇੰਚ ਦੋਨੇ, ਕਿ 6 ਇੰਚ ਦਾ ਰਹਿ ਜਾਣਾ, 11 ਕਰ ਲਓ ਭਾਵੇਂ ਤੁਸੀਂ ਉਹ। ਤਾਂ ਆਹ ਆਪਣੇ ਹੋ ਗਏ ਕੁੰਦੇ 20 ਇੰਚ। ਸੌਰੀ, ਸਲਵਾਰ ਦੀ ਲੰਬਾਈ ਦਾ ਦਿਮਾਗ ਚੋਂ ਨਿਕਲ ਜਾਂਦਾ ਕਈ ਵਾਰੀ। 30 ਆਪਣੀ ਸਲਵਾਰ ਦੀ ਲੰਬਾਈ, ਉਹੀ ਆਪਾਂ 35 ਰੱਖਣੀ, 36 ਵਿੱਚ ਆਪਾਂ 5 ਇੰਚ ਪਾਉਣੀ ਬੈਲਟ, ਤਾਂ 30 ਰੱਖਣੀ ਇੱਧਰ ਆਪਾਂ। ਆਹ ਆਉਂਦਾ 30, 11 ਇੰਚ ਪੱਲਾ। ਆ ਜਿਹੜੇ ਆਪਣੇ ਆ, ਇਹ ਆਪਣੇ ਹੋ ਗਿਆ ਕੁੰਦੇ, ਤਾਂ ਉਹ ਚਲੇ ਗਏ ਪੱਲੇ। ਕੁੰਦੇ ਆਪਾਂ ਇੱਥੇ ਆਪਾਂ ਕੋਈ ਕੱਪੜਾ ਬਚ ਜਾਣਾ ਉਧਰਲੇ ਪਾਸਿਓਂ, ਤੇ ਉਹ ਫਿਰ ਆਪਾਂ ਪਾ ਦੇਣਾ ਗੱਭੇ। ਮਿਆਨੀ ਜਿਹੜੀ ਕਹਿੰਦੇ ਕਈ, ਕੋਈ ਦੂਜਾ ਉੱਦਾਂ ਹੀ ਕਹਿੰਦੇ, ਸਿੱਧਾ ਹੀ ਕੱਪੜਾ ਕਹਿੰਦੇ ਆ। ਇਹਦਾ ਇੱਥੋਂ ਆਪਾਂ 10 ਇੰਚ ਆਸਣ ਰੱਖ ਲੈਣਾ। 10 ਇੰਚ ਆਸਣ ਰੱਖ ਕੇ ਆਹ ਹੋ ਗਏ ਫਿਰ ਮੋਹਰੀ, ਇੱਥੇ ਮੋਹਰੀ ਕਰਕੇ ਤਾਂ ਬਾਕੀ ਜਿਹੜਾ ਕੱਪੜਾ ਆਪਣਾ ਲਾ ਦੇਣਾ ਆਪਾਂ।
ਠੀਕ ਹੈ, ਆਣਾ ਤਾਂ ਇੰਨਾ ਹੀ ਆ, ਘੇਰ ਤਾਂ ਇੰਨਾ ਆ ਗਿਆ ਸਾਰੇ ਦਾ ਸਾਰਾ ਹੀ, ਪਰ ਇਹ ਸਕੀਮ ਨਾਲ ਕੱਟ ਹੋਣਾ। ਇਹ ਸਕੀਮ ਨਾਲ ਕੱਪੜਾ ਕੱਟ ਹੋਣਾ, ਕਿਉਂਕਿ ਫਿਰ ਤਾਂ ਘੇਰ ਇੰਨਾ ਹੀ ਆ ਜਾਣਾ ਆਪਣਾ, ਘੇਰ ਬਹੁਤ ਆ ਜਾਣਾ ਹੈ, ਹਨਾ। ਪਰ ਆਪਾਂ ਨੂੰ ਸਿੱਧੇ ਜੇ ਤਾਂ ਆਪਾਂ ਸਟਰੇਟ ਸਲਵਾਰ ਪਾਉਣੀ ਹੁੰਦੀ ਫਿਰ ਤਾਂ ਆਪਾਂ ਇੱਦਾਂ ਹੀ ਬਣਾ ਲੈਣੀ ਸੀਗੀ। ਹੁਣ ਆਪਾਂ ਕੁੰਦੇ ਪਾਉਣੇ ਆ, ਕੁੰਦੇ ਪਾਉਣੇ ਕਰਕੇ ਫਿਰ ਆਪਾਂ ਨੂੰ ਪਹਿਲਾਂ ਪੱਲੇ ਇੱਧਰਲੇ ਪਾਸਿਓਂ ਲਾਉਣੇ ਪੈਣੇ ਆ। ਆਹ ਦੇਖੋ, ਇੱਥੇ ਆਪਾਂ ਕੁੰਦੇ ਰੱਖ ਲਏ, ਪੱਲੇ ਸੌਰੀ। ਇਹ ਕੱਪੜਾ ਇੱਦਾਂ ਜਿੱਦਾਂ ਰਬੜ ਆ, ਰਬੜ ਵਾਂਗ ਵੱਧਦਾ ਹੈ ਕੱਪੜਾ ਇਹ। ਆਹ ਆਪਾਂ ਰੱਖ ਲਿਆ ਕੁੰਦੇ ਪੱਲੇ ਤੇ ਆਹ ਆਪਣੇ ਹੈਗੇ ਕੁੰਦੇ। ਇਹਨਾਂ ਨੂੰ ਹੁਣ ਆਪਾਂ ਜਿਹੜਾ ਆਹ ਆਸਣ ਆ ਇਹ ਥੋੜ੍ਹਾ ਜਿਹਾ ਵੱਡਾ ਰੱਖਣਾ ਪੈਣਾ ਆਪਾਂ ਨੂੰ। ਇਹ ਆਸਣ ਆਪਾਂ ਕਿਉਂ 5 ਇੰਚ ਆਪਾਂ ਇੱਧਰ ਹੋਰ ਕੱਪੜਾ ਪਾਉਣਾ, ਇਸ ਪਾਸੇ ਇੱਧਰਲੇ ਪਾਸੇ ਕੱਪੜਾ ਆਪਣਾ 5 ਇੰਚ ਪੈਣਾ। ਤੇ ਆਪਾਂ ਆਸਣ ਇਹਦਾ ਰੱਖਣਾ ਆ, ਉੱਦਾਂ ਆਪਾਂ ਆਸਣ 10 ਰੱਖਣਾ, ਹੁਣ ਆਪਾਂ ਨੂੰ ਆਸਣ ਇਹਦਾ 15 ਰੱਖਣਾ ਪੈਣਾ। 15 ਤੇ ਵੀ 16 ਹੀ ਕਰਤਾ ਆਪਾਂ। 16 ਕਰਕੇ ਇੱਥੇ ਆਪਾਂ 2 ਇੰਚ ਦੀ ਮੋਹਰੀ ਪਾਤੀ, 2.5 ਇੰਚ ਦੀ। ਤੇ ਇੱਥੋਂ ਆਪਾਂ ਆਹ ਖਿੱਚ ਦੇਣੀ ਆ ਸਿੱਧੀ।
ਬਾਏ। ਤੇ ਬਾਕੀ ਇਹਨੂੰ ਮੈਂ ਤੁਹਾਨੂੰ ਫਿਰ ਇਹਦੀ ਫੁੱਲ ਕਟਾਈ ਸਾਰੀ ਤੇ ਸਿਲਾਈ ਸਾਰੀ ਜੈਂਪਰ ਦੀ ਕੱਟ ਆ ਸਾਰਾ ਫਿਰ ਮੈਂ ਦੱਸੂਗੀ ਬਾਕੀ ਦੂਸਰੇ 'ਚ। ਇਹ ਹੁਣ ਆਹ ਪੱਲਾ ਆਪਾਂ ਚੱਕ ਕੇ ਇਹ ਐਦਾਂ ਕੱਟ ਦੇਣਾ। ਉਹ ਆਪਣਾ ਜਿਹੜਾ ਆਪਾਂ ਜੈਂਪਰ ਦੇ ਪਰਲੇ ਪਾਸੇ ਲਾਏ, ਉਹ ਆਪਣੀ ਬੈਲਟ ਆ ਜਾਣੀ ਆ ਤੇ ਆਹ ਆਪਾਂ ਬਾਹਾਂ 'ਚ ਲੈਣਾ ਫਿਰ। ਜਿਹੜਾ ਉਹ ਕੱਪੜਾ ਆ ਉਹਦੀ ਆਪਾਂ ਉੱਥੇ ਮਿਆਨੀ ਪਾ ਦੇਣੀ, ਆਹ ਕੱਪੜਾ ਆਪਾਂ ਬਾਹਾਂ 'ਚ ਲੈਣੀ ਆ। ਆਹ ਦੇਖੋ, ਆਹ ਕੱਪੜਾ ਆ ਗਿਆ ਆਪਣਾ ਬਾਹਾਂ 'ਚ, ਕਿਉਂ ਕੱਪੜਾ ਆਪਾਂ ਕੋਲ ਸਾਵਾਂ ਹੀ ਆ। ਬਾਂਹ ਆਪਣੀ ਆ ਗਈ ਆ 16 ਇੰਚ। ਬਾਂਹ ਆਪਾਂ ਪੂਰੀ ਕੱਢ ਲਈ ਆ। ਇਹ ਬਾਂਹ ਆਪਾਂ ਪੂਰੀ ਕੱਢ ਲਈ ਆ ਤੇ ਜਿਹੜਾ ਆਹ ਕੱਪੜਾ ਆਪਣਾ ਬਚਦਾ ਇਹ ਆਪਾਂ ਉੱਥੇ ਪਾਉਣਾ।
ਆਹ ਆ ਗਿਆ ਆਪਣਾ ਬਾਹਾਂ 'ਚ ਤੇ ਆਹ ਕੱਪੜਾ ਹੁਣ ਆਪਾਂ ਇੱਥੇ ਪਾਉਣਾ। ਆਪਾਂ ਇਹਦਾ 10 ਇੰਚ ਆਸਣ ਰੱਖਣਾ, ਵਾਧੂ ਆਪਾਂ ਕੱਟਣਾ ਕੱਪੜਾ। ਕੱਪੜੇ 'ਚ ਕਾਣ ਬਹੁਤ ਨਿਕਲੀ ਆ। ਇੱਧਰਲੇ ਪਾਸੇ ਜ਼ਿਆਦਾ, ਇੱਧਰਲੇ ਪਾਸੇ ਘੱਟ ਹੈ ਹਨਾ ਆਪਣੇ। ਆਹ ਦੇਖੋ, ਆਹ ਇੱਥੇ ਉਹੀ ਆਪਣਾ, ਨਾਲੇ ਤਾਂ ਆਪਣਾ ਆਸਣ ਵੱਧ ਗਿਆ, ਆਸਣ 10 ਹੋ ਗਿਆ, ਨਾਲੇ ਆਪਣੇ ਆ ਜਿਹੜੇ ਕੁੰਦੇ ਸੀ ਇਹਨਾਂ ਨੂੰ ਵਲ ਪਾਉਣੇ ਹੋਰ ਪੈ ਗਏ ਆ ਹਨਾ, ਤੇ ਇਸ ਕਰਕੇ ਆਪਾਂ ਇਹ ਨਾਲ ਹੀ ਲੈ ਲਿਆ। ਇੱਥੇ ਆਉਣੀ ਆ, ਥੋੜ੍ਹੀ ਜਿਹੀ ਘਾਟ ਪੈ ਜਾਣੀ ਆਪਣੇ। ਤਾਂ ਆਪਾਂ 10 ਇੰਚ ਇਹਦਾ ਆਸਣ ਰੱਖਣਾ। ਇੱਥੋਂ ਇੱਦਾਂ ਆਪਾਂ ਕਾਟ ਪਾ ਦੇਣੀ ਹੈ।
ਤੇ ਬਾਕੀ ਫਿਰ ਮੈਂ ਤੁਹਾਨੂੰ ਕੱਲੀ ਕੱਲੀ ਵੀਡੀਓ ਸਾਰੀ ਪਾਉਂਗੀ। ਇਹ ਆਪਾਂ ਜਿੱਦਾਂ ਵੀ ਸੂਟ ਦਾ ਕੱਪੜਾ ਆਪਾਂ ਪੂਰਾ ਕਰ ਸਕਦੇ ਤਿੰਨ ਚਾਰ ਦੇ ਵਿੱਚੋਂ, ਸਲਵਾਰ ਕਿੱਦਾਂ ਕੱਢਣੀ, ਪੱਲੇ ਕਿੱਦਾਂ ਕੱਢਣੇ ਆ ਤੇ ਬਾਂਹ ਕਿੱਦਾਂ ਮੂਹਰਿਓਂ ਲੈਣੀ ਆ ਤੇ ਜੈਂਪਰ ਦਾ ਕੱਪੜਾ ਆਪਾਂ ਕਿੱਦਾਂ ਕੱਢ ਸਕਦੇ। ਇਹ ਮੈਂ ਇਹ ਵੀਡੀਓ ਤਾਂ ਬਣਾਈ ਆ ਵੀ ਕਈ ਵਾਰੀ ਕੱਪੜਾ ਸਕੀਮ ਬੰਦੇ ਨੂੰ ਆਉਂਦੀ ਨਹੀਂ ਤੇ ਫਿਰ ਕੱਪੜਾ ਆਪਾਂ ਕੋਲ ਘੱਟ ਹੁੰਦਾ, ਤਾਂ ਇਸ ਕਰਕੇ ਮੈਂ ਇਹ ਵੀਡੀਓ ਪਾਈ ਆ। ਬਾਕੀ ਹੋਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।